K Punjab News ਦੇ ਸਾਰੇ ਵਿਊਵਰਸ ਦਾ ਸਵਾਗਤ ਹੈ। ਰੁਖ ਕਰਦੇ ਹਾਂ ਅੱਜ ਦੀ ਖਬਰ ਵੱਲ। ਖਬਰ ਸੰਗਰੂਰ ਤੋਂ ਹੈ, ਜਿੱਥੇ ਪ੍ਰਾਚੀਨ ਮੰਦਿਰ ਸ਼੍ਰੀ ਹਨੂਮਾਨ ਜੀ, ਮੰਡੀ ਗਲੀ, ਸੰਗਰੂਰ ਵੱਲੋਂ ਸ਼੍ਰੀ ਰਾਮ ਭਗਤ ਬਾਲਾ ਜੀ ਮਹਾਰਾਜ ਜੀ ਦਾ ਵਿਸ਼ਾਲ ਜਾਗਰਣ ਬਾਈ ਅਪ੍ਰੈਲ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪ੍ਰਸਿੱਧ ਗਾਇਕ ਅਤੇ ਅਦਾਕਾਰ ਰੋਸ਼ਨ ਪ੍ਰਿੰਸ ਆਪਣੀ ਹਾਜ਼ਰੀ ਲਗਵਾ ਕੇ ਸ਼੍ਰੀ ਬਾਲਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਇਸ ਤੋਂ ਪਹਿਲਾਂ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਦੁਪਹਿਰ ਇੱਕ ਵਜੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜਿਸ ਸੰਬੰਧੀ ਮੰਦਿਰ ਕਮੇਟੀ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਮੀਟਿੰਗ ਦੌਰਾਨ ਪ੍ਰਬੰਧਕਾਂ ਵੱਲੋਂ ਪ੍ਰੋਗਰਾਮ ਦੀ ਰੂਪਰੇਖਾ ਸੰਬੰਧੀ ਜਾਣਕਾਰੀ ਵੀ ਦਿੱਤੀ ਗਈ।
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਨੀਰਜ ਕੁਮਾਰ ਸ਼ਰਮਾ ਹੈ ਜੀ।
ਜਿਹੜੀ ਅੱਜ ਮੀਟਿੰਗ ਹੋਈ ਹੈ, ਕੀ ਮੀਟਿੰਗ ਹੈ ਜੀ, ਕੀ ਪ੍ਰੋਗਰਾਮ?
ਦੇਖੋ ਜੀ, ਮੀਟਿੰਗ ਅੱਜ ਹੋਈ ਹੈ ਅ, ਸ਼੍ਰੀ ਪ੍ਰਾਚੀਨ ਸ਼੍ਰੀ ਆਪਣਾ ਮੰਦਿਰ ਹੈ ਜੀ, ਆਪਣਾ ਸੰਕਟ ਮੋਚਨ ਹਨੂਮਾਨ ਜੀ ਦਾ, ਮੰਡੀ ਗਲੀ ਸੰਗਰੂਰ ਦੇ ਵਿੱਚ। ਲਗਭਗ ਤਿੰਨ ਸੌ ਤਰਵੰਜਾ ਸਾਲ ਪੁਰਾਣਾ ਮੰਦਿਰ ਹੈ ਜੀ ਇਹ। ਸੰਗਰੂਰ ਸ਼ਹਿਰ ਦੇ ਇਤਿਹਾਸਿਕ ਮੰਦਿਰ ਹੈ ਬੜਾ, ਔਰ ਇੱਥੇ ਹਰ ਸਾਲ ਅ, ਸ਼੍ਰੀ ਹਨੂਮਾਨ ਜੀ ਦਾ ਜਨਮ ਉਤਸਵ ਮਨਾਇਆ ਜਾਂਦਾ ਬੜੇ ਧੂਮਧਾਮ ਦੇ ਨਾਲ ਅਪ੍ਰੈਲ ਦੇ ਮਹੀਨੇ ਦੇ ਵਿੱਚ। ਤੇ ਉਸ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਸੀਗੀ ਵੀ ਪ੍ਰੋਗਰਾਮ ਕਿਵੇਂ ਉਲੀਕਿਆ ਜਾਵੇ। ਤੇ ਇਸ ਦੇ ਲਈ ਜੋ ਅੱਜ ਮੈਟਰ ਫੈਸਲਾ ਕੀਤਾ ਗਿਆ ਹੀ ਹੈ ਵੀ ਅਠਾਰਾਂ ਤਾਰੀਖ ਨੂੰ, ਅਠਾਰਾਂ ਅਪ੍ਰੈਲ ਨੂੰ ਸੰਗਤ ਜਾਊਗੀ ਸ਼੍ਰੀ ਬਾਲਾ ਜੀ ਸਾਲਾਸਰ ਜੋਤ ਲੈਣ ਵਾਸਤੇ, ਤੇ ਉੱਥੋਂ ਜੋਤ ਲੈ ਕੇ ਉੱਨੀ ਨੂੰ ਵਾਪਸੀ ਹੋਏਗੀ ਔਰ ਉੱਨੀ ਤਾਰੀਖ ਨੂੰ ਹੀ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਹੋਣਗੇ ਮੰਦਿਰ ਵਿਖੇ ਜੀ, ਜੋ ਕਿ ਵੀਹ ਤਾਰੀਖ ਨੂੰ ਉਹਨਾਂ ਦਾ ਸਮਾਪਤੀ ਹੋਏਗੀ ਤੇ ਉਸ ਤੋਂ ਬਾਅਦ ਲੰਗਰ ਵਰਤਾਇਆ ਜਾਏਗਾ। ਔਰ ਇੱਕੀ ਤਾਰੀਖ ਦੀ ਬਹੁਤ ਬੜੀ ਧੂਮਧਾਮ ਦੇ ਨਾਲ ਸ਼ੋਭਾ ਯਾਤਰਾ ਹੋਏਗੀ ਔਰ ਬਾਈ ਤਾਰੀਖ ਨੂੰ ਵਿਸ਼ਾਲ ਜਾਗਰਣ ਹੋਏਗਾ ਜੀ ਮੰਦਿਰ ਸ਼੍ਰੀ ਮਹਾਕਾਲੀ ਪਟਿਆਲਾ ਗੇਟ ਵਿਖੇ, ਜਿੱਥੇ ਕਿ ਅ, ਅ, ਸਾਡੇ ਸਿੰਗਰ ਜੋ ਹੈਗੇ ਨੇ ਪ੍ਰਿੰਸ ਰੋਸ਼ਨ ਜੀ ਬੜੇ ਪਹੁੰਚ ਰਹੇ ਨੇ। ਉਹ ਆਪਣੀ ਭੇਟਾਂ ਦੇ ਨਾਲ, ਗੁਣਗਾਨ ਨਾਲ ਸਭ ਨੂੰ ਨਿਹਾਲ ਕਰਨਗੇ। ਤੋ ਇਹ ਪ੍ਰੋਗਰਾਮ ਹੈ ਜੀ। ਔਰ ਤੇਈ ਤਾਰੀਖ ਨੂੰ ਮੰਦਿਰ ਵਿੱਚ ਫਿਰ ਪ੍ਰੋਗਰਾਮ ਰੱਖਿਆ ਗਿਆ ਜੀ ਜਨਮੋਤਸਵ ਦਾ, ਤੇ ਉੱਥੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਸ਼੍ਰੀ ਹਨੂਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ ਜੀ।
ਸ਼੍ਰੀ ਬਾਲਾ ਜੀ, ਵਿਪਨ ਗੋਇਲ, ਪ੍ਰਾਚੀਨ ਮੰਦਿਰ ਸ਼੍ਰੀ ਹਨੂਮਾਨ ਜੀ। ਅਠਾਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਮੰਦਿਰ ਤੋਂ ਸ਼੍ਰੀ ਸਾਲਾਸਰ ਧਾਮ ਰਾਜਸਥਾਨ ਵਿਖੇ ਜੋਤ ਲੈਣ ਜਾਣ ਦਾ ਪ੍ਰੋਗਰਾਮ ਹੈ ਜੀ। ਉੱਨੀ ਤਰੀਕ ਨੂੰ ਰਮਾਇਣ ਜੀ ਦਾ ਪਾਠ ਆਰੰਭ ਹੋਏਗਾ ਉੱਨੀ ਚਾਰ ਨੂੰ ਜੀ, ਔਰ ਵੀਹ ਤਾਰੀਖ ਨੂੰ ਸੰਪੂਰਨ ਔਰ ਜੋਤ ਆਏਗੀ ਮੰਦਿਰ ਦੇ ਵਿੱਚ, ਔਰ ਉਸ ਤੋਂ ਉਪਰੰਤ ਭੰਡਾਰਾ ਚੱਲੇਗਾ ਔਰ ਇੱਕੀ ਤਾਰੀਖ ਦੀ ਸ਼ੋਭਾ ਯਾਤਰਾ ਰੱਖੀ ਗਈ ਹੈ। ਬਾਈ ਤਾਰੀਖ ਦਿਨ ਰਵੀਵਾਰ ਦਾ, ਬਾਈ ਤਾਰੀਖ ਦਿਨ ਸੋਮਵਾਰ ਦੇ ਸਾਡਾ ਜਾਗਰਣ ਮੰਦਿਰ ਸ਼੍ਰੀ ਕਾਲੀ ਦੇਵੀ ਵਿਖੇ ਰੱਖਿਆ ਗਿਆ ਜੀ, ਔਰ ਤੇਈ ਤਾਰੀਖ ਦਾ ਬਾਬਾ ਜੀ ਦਾ ਜਨਮ ਉਤਸਵ ਹੈ ਜੀ, ਉਹ ਮੰਦਿਰ ਵਿਖੇ ਮਨਾਇਆ ਜਾਏਗਾ। ਸ਼ਹਿਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਹੈ।
ਕੀ ਨਾਮ ਹੈ ਜੀ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੰਡਿਤ ਜੀ, ਕੀ ਪ੍ਰੋਗਰਾਮ ਹੈ ਜੀ, ਕਿਹੜੀ ਤਰੀਕ ਤੋਂ ਸ਼ੁਰੂ ਹੋਣਾ ਤੇ ਕੀ ਪ੍ਰੋਗਰਾਮ?
ਇਹ ਪ੍ਰਾਚੀਨ ਮੰਦਿਰ ਹਨੂਮਾਨ ਮੰਡੀ ਗਲੀ ਸੰਗਰੂਰ ਦਾ ਹਰ ਸਾਲ ਦਾ ਜਾਗਰਣ ਕੀਤਾ ਜਾਂਦਾ ਹੈ ਅਤੇ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅਠਾਰਾਂ ਤਾਰੀਖ ਦਿਨ ਅਠਾਰਾਂ ਤਰੀਕ ਨੂੰ ਜਿਹੜੀ ਜਿਹੜੀ ਆ ਜੋਤ ਲੈਣ ਸਾਲਾਸਰ ਜਾਵਾਂਗੇ ਅਸੀਂ ਤੇ ਉੱਨੀ ਨੂੰ ਵਾਪਸੀ ਹੈ। ਵੀਹ ਤਾਰੀਖ ਨੂੰ ਸਵੇਰੇ ਰਮਾਇਣ ਜੀ ਦਾ ਪਾਠ ਹੋਣਾ ਹੈ ਤੇ ਇੱਕੀ ਤਰੀਕ ਨੂੰ ਉਸ ਦੀ ਸਮਾਪਤੀ ਹੈ। ਬਾਈ ਤਾਰੀਖ ਨੂੰ ਸ਼ੋਭਾ ਯਾਤਰਾ, ਬਾਈ ਤਰੀਕ ਨੂੰ ਜਾਗਰਣ ਕੀਤਾ ਜਾਵੇਗਾ। ਜੈ ਸ਼੍ਰੀ ਰਾਮ।